ਜੀ, ਮੇਰਾ ਨਾਮ ਕਿਰਪਾਲ ਕੌਰ ਹੈ। ਮੈਂ ਹੁਣ 560 ਸਬ ਇੰਸਪੈਕਟਰ ਇਨਵੈਸਟੀਗੇਸ਼ਨ ਕੈਡਰ ਦੀ ਭਰਤੀ 'ਚ ਸਿਲੈਕਟ ਹੋਈ ਹਾਂ ਅਤੇ ਮੇਰਾ ਸਭ ਵੱਲੋਂ ਬਹੁਤ ਨਿੱਘਾ ਸਵਾਗਤ ਕੀਤਾ ਗਿਆ। ਸਭ ਦਾ ਬਹੁਤ ਬਹੁਤ ਧੰਨਵਾਦ। 2021 ਦੀ ਭਰਤੀ ਸੀ ਇਹ ਪਹਿਲਾਂ, 2021 ਤੋਂ ਹੁਣ 2023 'ਚ ਪੂਰੀ ਹੋਈ ਹੈ, ਪਰ ਬਿਨਾਂ 1 ਰੁਪਈਆ, ਬਿਨਾਂ ਰਿਸ਼ਵਤ ਤੋਂ ਭਗਵੰਤ ਮਾਨ ਨੇ ਸਾਰੀ ਭਰਤੀ ਪੂਰੀ ਕਰੀ ਹੈ ਅਤੇ ਬਹੁਤ ਵਧੀਆ ਮੇਰੇ ਮਤਲਬ ਬਹੁਤ ਘਰਾਂ ਨੂੰ ਉੱਪਰ ਉੱਠਣ ਦਾ ਇਹਦੇ ਨਾਲ ਮੌਕਾ ਮਿਲੂਗਾ, ਇਮਾਨਦਾਰੀ ਨਾਲ ਕੰਮ ਕਰਨ ਦਾ ਮੌਕਾ ਮਿਲੂਗਾ। ਜਿਵੇਂ ਦਾ ਸਾਡੇ ਨਾਲ ਹੋਇਆ ਵੀ ਹਾਂ, ਕੰਮ ਇਮਾਨਦਾਰੀ ਦੀ ਨੌਕਰੀ ਮਿਲੀ, ਅਸੀਂ ਵੀ ਇਮਾਨਦਾਰੀ ਦੀ ਨੌਕਰੀ ਹੀ ਕਰਾਂਗੇ ਅਤੇ ਅੱਗੇ ਵੀ ਐਵੇਂ ਉਮੀਦ ਕਰਾਂਗੇ ਵੀ ਬੱਚੇ ਇਮਾਨਦਾਰੀ ਦੇ ਰਸਤੇ 'ਤੇ ਚੱਲਣ ਅਤੇ ਆਪਣਾ ਕੰਮ ਉਸ ਹਿਸਾਬ ਨਾਲ ਇਮਾਨਦਾਰੀ ਨਾਲ ਕਰਦੇ ਰਹਿਣ। ਆਪਾਂ ਨੂੰ ਉਹਨਾਂ ਨੂੰ ਖੇਡਾਂ 'ਚ ਲਾਉਣਾ ਚਾਹੀਦਾ, ਆਪਣੀ ਬੋਡੀ ਵੱਲ ਧਿਆਨ ਦੇਣਾ ਚਾਹੀਦਾ, ਪੜ੍ਹਾਈ ਵੱਲ ਲਾਓ, ਖੇਡਾਂ ਵੱਲ ਲਾਓ। ਖੇਡਾਂ 'ਚ ਜੇ ਤੁਸੀਂ ਪਾਓਗੇ, ਤੁਹਾਨੂੰ ਨੌਕਰੀ ਵੀ ਮਿਲੂਗੀ, ਵੱਡੇ ਪੱਧਰ 'ਤੇ ਜਾਓਗੇ, ਤੁਹਾਨੂੰ ਨੇਮ ਵੀ ਮਿਲੂਗਾ, ਫੇਮ ਵੀ ਮਿਲੂਗਾ, ਸਭ ਕੁਛ ਮਿਲੂਗਾ। ਪਰਿਵਾਰ ਵਿੱਚ ਬਹੁਤ ਬਹੁਤ ਖੁਸ਼ੀ ਦਾ ਮਾਹੌਲ ਹੈ। ਮੈਂ ਪਹਿਲੀ ਪੰਜਾਬ ਪੁਲਿਸ 'ਚ ਆਪਣੀ ਪਰਿਵਾਰ ਵੱਲੋਂ ਪੰਜਾਬ ਪੁਲਿਸ 'ਚ ਭਰਤੀ ਹੋਈ ਹਾਂ ਅਤੇ ਮਤਲਬ ਸਭ ਨੇ ਇੰਨਾ ਸਾਥ ਦਿੱਤਾ। ਪਿਛਲੇ 5 ਸਾਲਾਂ ਤੋਂ ਮੈਂ ਮਿਹਨਤ ਕਰਦੀ ਹਾਂ, 2018 ਤੋਂ ਮਤਲਬ ਸੋਚ ਲਿਆ ਸੀ ਵੀ ਨੌਕਰੀ ਲੈਣੀ ਹੈ। ਜਦੋਂ ਸਾਰੇ ਬਾਹਰ ਜਾਣ ਦਾ ਰਸਤਾ ਚੁਣ ਰਹੇ ਸੀ, ਮੈਂ ਇੱਥੇ ਰਹਿਣ ਦਾ ਸੰਘਰਸ਼ ਕਰਨ ਦਾ ਫੈਸਲਾ ਕਰਿਆ। ਫਿਰ ਕਰੋਨਾ ਆ ਗਿਆ, 2 ਸਾਲ ਉਹਨੇ ਖਰਾਬ ਕਰੇ। ਫਿਰ 2021 'ਚ ਇਹ ਭਰਤੀ ਆਈ, ਪੇਪਰ ਉਦੋਂ ਵੀ ਨੰਬਰ ਵਧੀਆ ਸੀ, ਫਿਰ ਚੀਟਿੰਗ ਦੌਰਾਨ ਰੱਦ ਹੋ ਗਿਆ। ਫਿਰ 2022 'ਚ ਫਿਰ ਭਰਤੀ ਆਈ ਅਤੇ ਹੁਣ 2023 'ਚ ਜਾ ਕੇ ਸਾਨੂੰ ਜੁਆਇਨਿੰਗ ਲੈਟਰ ਮਿਲੇ ਨੇ। ਬਹੁਤ ਜ਼ਿਆਦਾ ਖੁਸ਼ੀ ਦਾ ਟਿਕਾਣਾ ਨਹੀਂ ਸੀ, ਨੈਕਸਟ ਲੈਵਲ ਵੀ 5 ਸਾਲ ਦੀ ਮਿਹਨਤ ਵੀ ਅੱਜ ਰਾਸ ਆਈ ਹੈ। ਅੱਜ ਕੱਲ੍ਹ ਪੜ੍ਹਾ ਤਾਂ ਫਿਰ ਵੀ ਦਿੰਦੇ ਨੇ ਥੋੜ੍ਹਾ ਬਹੁਤਾ, ਪਰ ਗਰਾਊਂਡ 'ਚ ਜਾਣ ਦੀ ਉਹਨਾਂ ਨੂੰ ਪਰਮਿਸ਼ਨ ਨਹੀਂ ਦਿੰਦੇ, ਫਿਟਨੈਸ ਲੈਵਲ ਦੀ ਪਰਮਿਸ਼ਨ ਨਹੀਂ ਦਿੰਦੇ, ਵੀ ਬੋਡੀ ਸ਼ੇਮਿੰਗ ਤੋਂ ਡਰਦੇ ਨੇ। ਬਟ ਇਹ ਚੀਜ਼ ਪੇਰੈਂਟਸ ਨੂੰ ਸਪੋਰਟ ਕਰਨਾ ਚਾਹੀਦਾ ਬੱਚਿਆਂ ਦਾ, ਹਰ ਉਹਦੇ 'ਚ ਅੱਗੇ ਹੋ ਕੇ ਸਪੋਰਟ ਕਰਨਾ ਚਾਹੀਦਾ। ਮੇਰੇ ਪਾਪਾ ਨੇ ਮੈਨੂੰ ਗਰਾਊਂਡ 'ਚ ਲੈ ਕੇ ਜਾਂਦੇ ਹੁੰਦੇ ਸਵੇਰੇ 5 ਵਜੇ। ਇਕੱਲੀ ਮੈਂ ਕੁੜੀ ਸੀ ਸਾਡੇ ਪਿੰਡ 'ਚੋਂ ਜਿਹੜੀ ਗਰਾਊਂਡ 'ਚ ਉਹ ਕਰਦੀ ਸੀ। ਮੈਨੂੰ ਭਾਰੀ ਸਰੀਰ ਹੋਣ ਕਰਕੇ ਮੈਨੂੰ ਬਹੁਤ ਟਾਈਮ ਲੱਗਿਆ ਗਰਾਊਂਡ 'ਚ ਟਰਾਇਲ ਕੱਢਣ ਲਈ। ਮੈਨੂੰ 1.5 ਸਾਲ ਮੈਂ ਇਕੱਲੀ ਮਿਹਨਤ ਕਰੀ ਸੀ, 15 ਕਿੱਲੋ ਵਜ਼ਨ ਘਟਾਇਆ, ਫਿਰ ਮੈਂ ਟਰਾਇਲ ਕਲੀਅਰ ਕਰਿਆ ਸੀ।
ਖੁਸ਼ੀ ਬਹੁਤ ਜ਼ਿਆਦਾ ਜੀ, ਬਹੁਤ ਬੇਹੱਦ ਖੁਸ਼ੀ ਆ।
ਕਿੰਨੇ ਕੁ ਉਤਾਰ ਚੜ੍ਹਾਅ ਜਿਹੜੇ ਆਏ ਨੇ ਇਸ ਮੁਕਾਮ ਤੱਕ ਪਹੁੰਚਣ ਲਈ?
ਸੰਘਰਸ਼ ਤਾਂ ਦੇਖੋ ਕਰਨਾ ਪੈਂਦਾ ਜੀ। ਵੈਸੇ ਬੱਚੀ ਨੇ ਵਧੀਆ ਮਿਹਨਤ ਕਰਕੇ ਆਪਣਾ ਸੰਘਰਸ਼ ਪੂਰਾ ਕਰਿਆ। ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ ਸਾਰੇ ਪਰਿਵਾਰ 'ਚ।
ਕੀ ਸੰਦੇਸ਼ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ ਅੱਗੇ?
ਦੇਖੋ ਜੀ, ਪਹਿਲੇ ਤਾਂ ਇਹ ਹੈ ਜਿਹੜੀ ਸਾਨੂੰ ਸੰਤਾਂ ਮਹਾਂਪੁਰਖਾਂ ਦੀ, ਸ੍ਰੀ ਮਾਨ 111 ਸੰਤ ਬਾਬਾ ਬਲਵੰਤ ਸਿੰਘ ਸਹੌੜਾ ਸਾਹਿਬ ਵਾਲਿਆਂ ਦੀ ਇਹ ਦੇਣ ਹੈ। ਉਹਨਾਂ ਦਾ ਸ਼ੁਰੂ ਤੋਂ ਹੀ ਇਹ ਬਚਨ ਸੀ, ਵੀ ਗੁੱਡੀ ਨੇ ਆਪਣਾ ਵੱਡੀ ਹੋ ਕੇ ਕਿਸੇ ਕੋਈ ਅਫਸਰ ਬਣਨਾ। ਉਸ ਤੋਂ ਬਾਅਦ ਆਪਣੇ ਮੌਜੂਦਾ ਗੱਦੀ ਨਸੀਨ ਨੇ ਰੋੜੇਵਾਲ ਸਾਹਿਬ ਸ੍ਰੀਮਾਨ ਸੰਤ ਬਾਬਾ ਗੁਰਚਰਨ ਸਿੰਘ ਜੀ, ਉਹਨਾਂ ਨੇ ਵੀ ਬਾਹਰ ਜਾਣ ਤੋਂ ਰੋਕਿਆ ਬੇਟੀ ਨੂੰ ਵੀ ਇੱਥੇ ਆਪਣਾ ਮਿਹਨਤ ਕਰੋ, ਇੱਥੇ ਹੀ ਸਭ ਕੁਛ ਬਣ ਜਾਣਾ। ਇਹ ਸਾਰੀ ਦੇਣ ਉਹਨਾਂ ਦੀ ਹੈ, ਉਹ ਸਾਰਾ ਆਸ਼ੀਰਵਾਦ ਉਹਨਾਂ ਦਾ, ਜਿੱਥੇ ਤੱਕ ਪਹੁੰਚਾਇਆ ਉਹਨਾਂ ਨੇ ਪਹੁੰਚਾਇਆ, ਅਸੀਂ ਤਾਂ ਇੱਥੇ ਤੱਕ ਪਹੁੰਚਣ ਦੇ ਲਾਇਕ ਹੈ ਨਹੀਂ। ਤੇ ਬਿਲਕੁਲ ਨਹੀਂ, ਇੱਕ ਪੈਸਾ ਨਹੀਂ ਲਿਆ ਜੀ। ਅਸੀਂ ਸ੍ਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਮਿਹਨਤ ਨੂੰ ਸਫਲ ਕੀਤਾ। ਇੱਕ ਪੈਸਾ ਨਹੀਂ ਸਾਡੇ ਤੋਂ ਕੋਈ ਲਿਆ, ਪੂਰਾ ਇਮਾਨਦਾਰੀ ਨਾਲ ਸਾਨੂੰ ਇੱਥੇ ਤੱਕ ਪਹੁੰਚਾਇਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਹਾਂਜੀ, ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ। ਬੇਟੀ ਜਦੋਂ ਆਈ, ਸਾਰੇ ਪਰਿਵਾਰ ਨੇ ਸਾਡੇ ਨੇ ਬਹੁਤ ਖੁਸ਼ੀ ਮਨਾਈ ਹੈ ਜੀ। ਜੀ, ਸਰਕਾਰ ਬਹੁਤ ਵਧੀਆ ਕਰ ਰਹੀ ਹੈ, ਗਰੀਬ ਦੇ ਬੱਚਿਆਂ ਦੀ ਵੀ, ਅਮੀਰ ਦੇ ਬੱਚਿਆਂ ਦੀ ਵੀ, ਸਾਰਿਆਂ ਦੀ ਇੱਕ ਬਰਾਬਰ ਰੱਖਿਆ ਉਹਨਾਂ ਨੇ, ਕੋਈ ਵੀ ਪੈਸਾ ਨਹੀਂ ਲਿਆ ਕਿਸੇ ਤੋਂ ਵੀ। ਹਾਂ ਜੀ, ਬਾਹਰ ਨੂੰ ਤਾਂ ਫਿਰ ਉਰੀ ਮਿਹਨਤ ਕਰਨ ਜੀ, ਬਾਹਰ ਵੀ ਹੁਣ ਬਹੁਤ ਜ਼ਿਆਦਾ ਚਲੇ ਗਏ, ਫਿਰ ਇਹਨਾਂ ਦੇ ਵੀ ਉੱਥੇ ਜਾ ਕੇ ਨੌਕਰੀ ਉਹੀ ਕਰਦੇ ਨੇ, ਦਿਹਾੜੀਆਂ ਹੀ ਕਰਦੇ ਨੇ, ਵੀ ਉਰੇ ਆਪਾਂ ਨੂੰ ਨੌਕਰੀਆਂ ਮਿਲਦੀਆਂ ਨੇ, ਵੀ ਮਿਹਨਤ ਕਰਨ, ਨੌਕਰੀਆਂ ਲੈਣ।
ਬਹੁਤ ਵਧੀਆ ਜੀ। ਉਹ ਪਹਿਲਾਂ ਤਾਂ ਸਾਰੇ ਪਿੰਡ ਦਾ, ਸਾਰੇ ਪਰਿਵਾਰ ਦਾ, ਸਭ ਦਾ ਬਹੁਤ ਬਹੁਤ ਦਿਲੋਂ ਧੰਨਵਾਦ, ਜਿਨ੍ਹਾਂ ਨੇ ਬਹੁਤ ਸਾਥ ਦਿੱਤਾ। ਪਿੰਡ ਵੀ ਹੁਣ ਸਾਰਾ ਪਿੰਡ ਇਕੱਠਾ ਹੋਇਆ ਹੋਇਆ ਸੀ, ਸਾਰਿਆਂ ਨੇ ਬਹੁਤ ਉਹ ਕਰਿਆ। ਇਹਨੇ ਮਿਹਨਤ ਕਰੀ, ਮਿਹਨਤ ਦੇ ਬਲ 'ਤੇ ਇਹਨੂੰ ਨੌਕਰੀ ਮਿਲੀ, ਬਹੁਤ ਵਧੀਆ ਹੋਈ। ਹਾਂ ਜੀ, ਬਹੁਤ ਜ਼ਿਆਦਾ ਖੁਸ਼ੀ ਮਨਾਈ ਵੀ, ਸਾਰਾ ਪਰਿਵਾਰ ਨੱਚ ਰਿਹਾ ਸੀ, ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਸੀ। ਸਾਰੇ ਰਿਸ਼ਤੇਦਾਰ, ਭੈਣ ਭਾਈ, ਵੱਡੀ ਛੋਟੀ ਸਿਸਟਰ ਹੈ ਮੇਰੀ ਇੱਕ ਹੋਰ, ਉਹ ਵੀ ਆਏ ਤੇ ਭਾਣਜੇ, ਸਭ ਨੇ ਸਿਸਟਰ ਜਾਨੀ ਖੁਸ਼ੀ ਮਨਾਈ। ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਐਵੇਂ ਕਹੀਏ ਵੀ ਆਪਾਂ ਉਹ ਕਰੀਏ, ਚਲੋ ਦੋਸ਼ ਲਾਉਣ ਵਾਲੇ ਵੀ ਹੁੰਦੇ ਨੇ, ਉਹ ਵੀ ਹੁੰਦੇ ਨੇ। ਸਰਕਾਰ ਨੇ ਵਧੀਆ ਕੰਮ ਕਰਿਆ। ਸਾਨੂੰ ਐਵੇਂ ਦੇਖਿਆ ਜਾਵੇ ਹੁਣ ਕੋਈ ਇੱਕ ਪੈਸਾ ਨਹੀਂ ਲੱਗਿਆ, ਕੋਈ ਸਿਫਾਰਸ਼ ਨਹੀਂ ਲੱਗੀ, ਨਾ ਅਸੀਂ ਕਰਨ ਜੋਗੇ ਤੇ ਇੰਨੇ। ਬੱਚੀ ਨੇ ਮਿਹਨਤ ਕਰੀ ਅਤੇ ਸਰਕਾਰ ਨੇ ਸਹੀ ਮੁੱਲ ਪਾਇਆ ਉਹਦਾ।
ਹਾਂਜੀ, ਖੁਸ਼ੀ ਬਹੁਤ ਹੈ। ਮੈਂ ਆਪਣੇ ਬੱਚਿਆਂ ਨੂੰ ਵੀ ਇਹੀ ਐਗਜ਼ਾਮਪਲ ਦਿੰਦੀ ਹਾਂ ਵੀ ਆਪਣੀ ਬੂਆ ਵੱਲ ਦੇਖੋ ਤੁਸੀਂ, ਜਿਸ ਤਰ੍ਹਾਂ ਇਹਨੇ ਉਹ ਕਰਿਆ, ਇਸ ਤਰ੍ਹਾਂ ਹੀ ਤੁਸੀਂ ਨੇ ਆਪਣਾ ਉਹ ਕਰਨਾ।
ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ, ਸਾਡੇ ਪਿੰਡ ਦੀ ਕੁੜੀ ਸਿੱਧੀ ASI ਲੱਗੀ ਹੈ ਜੀ। ਅਸੀਂ ਬਹੁਤ ਖੁਸ਼ੀ ਮਨਾਈ ਹੈ ਜੀ, ਨੱਚ ਟੱਪ ਕੇ ਸਾਡੇ ਪਿੰਡ ਦਾ ਮਾਣ ਵਧਾਇਆ ਜੀ। ਇਹ ਬਹੁਤ ਵਧੀਆ ਗੱਲ ਆ ਜੀ, ਨਸ਼ਿਆਂ ਤੋਂ ਦੂਰ ਰਹਿ ਕੇ ਜਿਵੇਂ ਪਿੰਡ ਦੇ ਨੌਜਵਾਨ ਨੇ, ਹੋਰ ਸਾਰੇ ਨੌਜਵਾਨਾਂ ਨੂੰ ਸਿੱਖਿਆ ਮਿਲੂਗੀ ਜੀ। ਇਹ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ ਜੀ। ਸਾਡੇ ਪਿੰਡ ਦਾ ਬਹੁਤ ਮਾਣ ਵਧਾਇਆ ਜੀ ਇਹ ਕੁੜੀ ਨੇ, ਸਾਨੂੰ ਬਹੁਤ ਖੁਸ਼ੀ ਆਈ ਹੈ। ਇਹ ਬਹੁਤ ਵਧੀਆ ਗੱਲ ਆ ਜੀ। ਇਹ ਕੁੜੀ ਨੇ ਜੇ ਬਹੁਤ ਮਿਹਨਤ ਕਰੀ ਜੀ, ਆਪਦੇ ਮਿਹਨਤ 'ਤੇ ਅੱਗੇ ਗਈ ਆ ਜੀ। ਇਹ ਕੋਈ ਸਾਨੇ ਕੋਈ ਸਿਫਾਰਸ਼ ਵਾਲੀ ਗੱਲ ਨਹੀਂ ਜੀ। ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਜੀ, ਇਹ ਸਿੱਧੀ ਭਰਤੀ ਹੋਈ ਆ ਜੀ ਇਹ।